ਦੇਖੋ, ਲੁਧਿਆਣੇ ਦੀਆਂ ਪਿਛਲੇ ਸਮੇਂ ਦੀਆਂ ਹੀ ਕਾਫੀ ਦੇਰ ਦੀਆਂ ਕਈ ਪ੍ਰੋਬਲਮਾਂ ਨੇ, ਜੋ ਮੈਂ ਆਪਣਾ ਵਿਜ਼ਨ ਲੈ ਕੇ ਚੱਲਿਆ ਵਾਂ ਇਹਨਾਂ ਦੇ ਆਸ਼ੀਰਵਾਦ ਦੇ ਨਾਲ। ਇਹਨਾਂ ਨੂੰ ਇਹ ਦੱਸਣ ਲੱਗਿਆ ਵੀ ਲੁਧਿਆਣੇ ਦਾ ਅਗਰ ਤੁਸੀਂ ਮੈਨੂੰ ਸੇਵਾਦਾਰ ਬਣਾਓਗੇ ਤਾਂ ਮੈਂ ਆਪਣੇ ਲੁਧਿਆਣੇ ਦੇ ਲੋਕਾਂ ਦਾ ਲੋਕ ਸਭਾ ਦੇ ਵਿੱਚ ਜਾ ਕੇ ਕਿਹੜਾ ਮੁੱਦਾ, ਕਿਹੜਾ ਹੱਲ ਕਰਕੇ ਆਉਣਾ, ਅੱਜ ਮੈਂ ਉਸ ਗੱਲਾਂ ਦੇ ਵਿੱਚ ਲੋਕਾਂ ਨੂੰ ਦੱਸਦਾ ਫਿਰਦਾ। ਇਹ ਜ਼ਰੂਰੀ ਆ। ਲੁਧਿਆਣੇ ਦੇ ਮੁੱਦਿਆਂ ਨੂੰ ਕਿਸੇ ਨੇ ਲੋਕ ਸਭਾ 'ਚ ਅੱਜ ਤੱਕ ਚੱਕਿਆ ਨਹੀਂ ਗਾ। ਜਿੰਨੇ ਮੈਂਬਰ ਗਏ ਆ, ਸੁੱਚੇ ਮੂੰਹ ਗਏ ਆ, ਸੁੱਚੇ ਮੂੰਹ ਹੀ ਵਾਪਸ ਆ ਗਏ। ਕਦੇ ਉਹਨਾਂ ਨੇ ਲੁਧਿਆਣੇ ਨੂੰ ਉੱਥੇ ਆਪਣੇ ਲੋਕ ਸਭਾ 'ਚ ਆਵਾਜ਼ ਨਹੀਂ ਉਠਾਈ। ਮੈਂ ਅੱਜ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿਸ ਦਿਨ ਮੈਨੂੰ ਲੁਧਿਆਣਾ ਵਾਸੀਆਂ ਨੇ ਆਸ਼ੀਰਵਾਦ ਦੇ ਕੇ ਭੇਜਿਆ ਤਾਂ ਸਭ ਨਾਲੋਂ ਪਹਿਲਾਂ ਲੁਧਿਆਣੇ ਦੀ ਆਵਾਜ਼ ਉਠਾਊਂਗਾ ਉੱਥੇ।
ਇੱਕ ਲੁਧਿਆਣਾ ਦੌਰੇ ਤੇ ਅਰਵਿੰਦ ਕੇਜਰੀਵਾਲ ਰੋਡ ਸ਼ੋਅ ਕੱਢਣ ਜਾ ਰਹੇ ਨੇ।
ਆ ਰਹੇ ਆ, ਸਗੋਂ ਮੇਰੇ ਸੈਂਟਰ ਹਲਕੇ ਦੇ ਵਿੱਚ ਆ ਰਹੇ ਆ। ਬਹੁਤ ਲੋਕਾਂ ਨੂੰ ਉਤਸ਼ਾਹ ਵਾ, ਲੋਕੀ ਦੂਰੋਂ ਦੂਰੋਂ ਵੀ ਚੱਲ ਕੇ ਆ ਰਹੇ ਆ। ਸਾਰਿਆਂ ਨੂੰ ਚਾਅ ਚੜ੍ਹਿਆ ਹੋਇਆ ਅੱਜ ਉਸ ਕੰਮ ਦਾ।
ਇੱਕ ਅਮਿਤ ਸ਼ਾਹ ਜੀ ਨੇ ਕਿਹਾ ਕਿ ਪੰਜਾਬ 'ਚ ਨਸ਼ਾ ਬਹੁਤ ਵੱਧ ਗਿਆ ਜੀ।
ਆਪੇ ਰੋਗ ਲਾਉਣੇ, ਆਪੇ ਦਵਾਵਾਂ ਦੇ ਦਿੰਦੇ ਫਿਰਦੇ ਆ। ਇਹਨਾਂ ਲੋਕਾਂ ਨੇ ਕੇਂਦਰ ਦਾ ਵਿੱਚ ਬੈਠ ਕੇ ਪੰਜਾਬ ਦੇ ਪ੍ਰਤੀ ਜੇ ਇੰਨੇ ਸੀਰੀਅਸ ਆ ਉਹ, ਤੇ ਸਾਡਾ 8000 ਕਰੋੜ ਰੁਪਈਆ ਜਿਹੜਾ ਰੱਖਿਆ ਹੋਇਆ ਉਹੀ ਦੇ ਦੇਣ ਸਾਨੂੰ। ਅਸੀਂ ਆਪਣੇ ਆਪ, ਜੇ ਕੋਈ ਮੁੰਡਾ ਨਸ਼ਾ ਕਰਦਾ ਬੱਚਾ, ਅਸੀਂ ਹਸਪਤਾਲ ਬਣਾਈਏ ਕੋਈ ਆਪਣੇ ਸ਼ਹਿਰਾਂ ਦੇ ਵਿੱਚ ਵੱਡੇ। ਇਹ ਰੋਗ ਲਾ ਕੇ ਆਪੇ ਦਵਾਵਾਂ ਨਹੀਂ ਦੇਈਦੀਆਂ।
ਕਹਿੰਦੇ ਸਾਡੀ ਸਰਕਾਰ ਆਈ, ਅਸੀਂ ਨਸ਼ਾ ਖਤਮ ਕਰ ਦਾਂਗੇ।
ਚਲੋ ਹੁਣ ਇਹ ਤਾਂ ਮੈਨੂੰ ਨਾ ਪੰਜਾਬੀ ਦੀ ਕਹਾਵਤ ਆ, ਨਾ ਉਹਨਾਂ ਦੀ ਸਰਕਾਰ ਆਉਣੀ ਆ, ਹੁਣ ਜ਼ੀਰੋ ਦਾ ਉਹਨਾਂ ਦਾ ਇੱਥੇ ਸਕੋਰ ਹੋਣਾ ਵਾ ਲੋਕ ਸਭਾ 'ਚ।
ਰਾਜਾ ਵੜਿੰਗ ਜੀ ਨੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਧਮਕਾਉਣ ਦੀ ਧਮਕੀ ਦਿੱਤੀ, ਸਿੱਧਾ ਸਿੱਧਾ ਮਤਲਬ।
ਸਪੈਸ਼ਲੀ ਬੱਗਾ ਜੀ ਦਾ ਨਾਮ ਲੈ ਕੇ ਉਹਨਾਂ ਨੇ ਕਿਹਾ ਕਿ ਸਾਡੇ ਲੀਡਰਾਂ ਨੂੰ ਧਮਕਾਉਣਾ ਬੰਦ ਕਰੋ। ਕੱਲ੍ਹ ਦੀ ਸਪੀਚ 'ਚ ਉਹਨਾਂ ਨੇ ਕਿਹਾ।
ਦੇਖੋ, ਗੱਲ ਸੁਣੋ, ਰਾਜਾ ਵੜਿੰਗ ਨੂੰ ਕਹੋ ਤੂੰ ਪਹਿਲੀ ਤਰੀਕ 5 ਵਜੇ ਤੱਕ ਇੱਥੇ ਆ। ਅਸੀਂ ਲੁਧਿਆਣੇ ਵਾਲਿਆਂ ਨੂੰ ਕਾਹਦੇ ਲਈ ਧਮਕਾਵਾਂਗੇ? ਸਾਡੇ ਲੁਧਿਆਣੇ ਵਾਲਿਆਂ ਨੇ ਸਾਡੇ ਕੋਲ ਹੀ ਰਹਿਣਾ, ਉਹ ਸਾਡੇ ਭਾਈ ਨੇ, ਅਸੀਂ ਉਹਨਾਂ ਨੂੰ ਕਾਹਦੇ ਲਈ ਧਮਕਾਉਣਾ?
ਇੱਕ ਸਾਊਥ ਸਿਟੀ ਰੋਡ ਤੇ ਹੁਣ ਪ੍ਰੋਜੈਕਟ ਕਾਫੀ ਬਣ ਰਹੇ ਨੇ, ਉਹਨਾਂ ਬਾਰੇ ਅੱਗੇ ਵੀ ਕਿਵੇਂ?
ਦੇਖੋ, ਸਾਰੇ ਕੰਮ ਕਰਨੇ ਨੇ। ਹੁਣ ਅੱਜ ਦਾ ਜਿਹੜਾ ਮੇਨ ਗੱਲ ਆ, ਜਿਸ ਦਿਨ ਮੇਰੇ ਉੱਤੇ ਆਸ਼ੀਰਵਾਦ ਹੋਇਆ ਲੁਧਿਆਣੇ ਵਾਲਿਆਂ ਦਾ, ਕਿਸੇ ਮੁੱਦੇ ਨੂੰ ਲੁਧਿਆਣੇ ਵਾਲਿਆਂ ਨੂੰ ਦਿੱਕਤ ਨਹੀਂ ਰਹਿਣ ਦੇਣੀ, ਇਹ ਮੈਂ ਤੁਹਾਡੇ ਰਾਹੀਂ ਪਹਿਲਾਂ।
ਇੱਕ ਰਾਜਾ ਵੜਿੰਗ ਜੀ ਚਾਹੇ ਅਕਾਲੀ ਦਲ ਹੋਣ, ਚਾਹੇ ਬਿੱਟੂ ਜੀ ਹੋਣ, 1000 ਰੁਪਏ ਦਾ ਮੁੱਦਾ ਲੈ ਕੇ ਜਾ ਰਹੇ ਸਪੀਚ ਦੇ ਵਿੱਚ।
ਕੋਈ ਨਹੀਂ, ਉਹ ਵੀ ਪੂਰਾ ਕਰ ਦੇਣਾ ਵਾ। ਅਸੀਂ ਕੋਈ ਆਪਣਾ ਵਾਅਦਾ, ਸਰਦਾਰ ਭਗਵੰਤ ਸਿੰਘ ਮਾਨ ਆ, ਉਹ ਉਸ ਪੰਜਾਬੀਆਂ ਦਾ ਮਾਨ ਆ, 3.5 ਕਰੋੜ ਲੋਕਾਂ ਦਾ। ਇੱਕ ਵੀ ਮੁੱਦਾ ਨਹੀਂ ਰਹਿਣ ਦੇਣਾ। ਜਦੋਂ ਇਲੈਕਸ਼ਨ ਆਉਣੇ ਆ, ਇਹਨਾਂ ਨੇ ਸੋਚਣਾ ਵਾ ਵੀ ਅਸੀਂ ਕਿਹੜੇ ਮੁੱਦੇ ਨੂੰ ਲੈ ਕੇ ਗੱਲ ਕਰੀਏ।
ਪੱਪੀ, 3-4 ਦਿਨ ਰਹਿ ਗਏ ਸਿਰਫ।
ਕਿਵੇਂ ਦੇਖਦੇ ਹੋ? ਸਮਾਂ ਥੋੜਾ ਹੈ।
ਕੋਈ ਨਹੀਂ, ਸਮਾਂ ਤਾਂ ਹੁਣ ਲੰਘੀ ਜਾਂਦਾ ਹੁੰਦਾ, ਪਰ ਲੋਕਾਂ ਨੂੰ ਇਸ ਗੱਲ ਦੀ ਉਡੀਕ ਆ ਜ਼ਰੂਰ।
ਇੱਕ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਬੀਬੀ ਸ਼ੀਨਾ
ਮਜੀਠੀਆ ਨੇ ਪ੍ਰੈਸ ਕਾਨਫਰੰਸ ਕੀਤੀ ਕੱਲ੍ਹ ਜਿਹੜੀ ਆਡੀਓ।
ਦੇਖੋ, ਗੱਲ ਸੁਣੋ, ਇਹ ਹੁਣ ਅਸੀਂ ਵੀ ਆਪਣੇ ਤੌਰ ਤੇ ਪਾਰਟੀ ਲੈਵਲ ਦਾ ਕੰਮ ਆ।
ਜੀ।
ਜੇ ਕੋਈ ਉਹ ਮੈਨੂੰ ਲੱਗਦਾ ਫੇਕ ਵੀ ਅੱਜ ਕੱਲ੍ਹ ਬਣ ਜਾਂਦੀਆਂ ਨੇ ਚੀਜ਼ਾਂ ਇਹ।
ਮਜੀਠੀਆ ਸਾਹਿਬ ਨੇ ਕਾਨਫਰੰਸ ਕੀਤੀ ਕੱਲ।
ਮਜੀਠੀਏ ਨੂੰ ਕਹੋ ਉਹਦੀਆਂ ਆਪਣੀਆਂ ਬਥੇਰੀਆਂ ਬਣੀਆਂ ਹੋਈਆਂ, ਫੇਕ ਚੀਜ਼ਾਂ ਦੇ ਉੱਤੇ ਇੰਨਾ ਨਹੀਂ ਕਰੀਦਾ। ਉਹ ਤਾਂ ਦਿਨ ਰਾਤ ਮਿਹਨਤ ਕਰ ਰਹੀ ਆ। ਉਹ ਮੇਰੇ ਨਾਲ ਕੱਲ੍ਹ ਹੀ ਉਹਨੇ 100 ਦਾ ਬੰਦਾ ਸ਼ਾਮਲ ਕਰਾਇਆ ਵਾ। ਜਿਹੜਾ ਬੰਦਾ ਦੂਜੀ ਪਾਰਟੀਆਂ 'ਚੋਂ 100-100 ਬੰਦਾ ਲਿਆ ਕੇ ਹਰ ਰੋਜ਼ ਸ਼ਾਮਲ ਕਰਾਵੇ, ਉਹ ਮੇਰੀ ਕਿਵੇਂ ਮੁਖਾਲਫਤ ਕਰ ਸਕਦਾ ਜਾਂ ਪਾਰਟੀ ਦੇ ਪ੍ਰਤੀ ਕਿਵੇਂ ਗਲਤ ਸੋਚ ਸਕਦਾ? ਇਹ ਐਵੇਂ ਫੇਕ ਚੀਜ਼ਾਂ ਬਣਾ ਕੇ ਅੱਜ ਕੱਲ੍ਹ ਜਿਹਦੀ ਮਰਜ਼ੀ ਆਵਾਜ਼ ਜਿੱਥੇ ਮਰਜ਼ੀ ਫਿੱਟ ਕਰ ਲਓ।
ਜਾਂਚ ਕਰਨ ਲਈ ਤੁਸੀਂ ਹੁਕਮ ਦਿੱਤੇ?
ਨਹੀਂ, ਮੈਂ ਨਹੀਂ ਹੁਕਮ, ਮੇਰੇ ਕੋਲ ਹੁਕਮ ਕੀ ਆ, ਉਹ ਮੇਰੇ ਬਰਾਬਰ ਦੀ MLA ਆ। ਪਾਰਟੀ ਦਾ ਕੰਮ ਆ ਇਹ, ਪਾਰਟੀ ਆਪਣੇ ਆਪ ਕਰੂਗੀ।